ਸਤਿ ਸ੍ਰੀ ਅਕਾਲ ਜੀ ਆਪ ਸਭ ਨੂੰ। ਇੱਕ ਸੁਨਿਆਰਾ ਸੀਗਾ ਤੇ ਉਹਦਾ ਪਰਿਵਾਰ ਸੀਗਾ ਤੇ ਉਹਦੇ ਬੇਟਾ ਸੀ ਸੁਨਿਆਰੇ ਦਾ। ਤੇ ਸੁਨਿਆਰੇ ਨੇ ਯਾਨੀ ਕਿ ਆਪਣੇ ਬੇਟੇ ਨੂੰ ਬਹੁਤ ਵਧੀਆ ਢੰਗ ਨਾਲ, ਬਰੀਕੀ ਨਾਲ ਆਪਣੇ ਇਹ ਕਿੱਤੇ ਦੀਆਂ ਉਹਨੂੰ ਬਰੀਕੀਆਂ ਸਮਝਾਈਆਂ, ਕਿੱਦਾਂ ਗਹਿਣੇ ਬਣਾਉਣੇ ਆ, ਕਿੱਦਾਂ ਕਿਸੇ ਚੀਜ਼ ਦੀ ਅਸਲੀ ਨਕਲੀ ਦੀ ਪਰਖ ਕਰੀਦੀ ਆ। ਸਭ ਕਾਸੀ ਉਹਨੇ ਬਹੁਤ ਉਹਨੂੰ ਸੂਝ-ਬੂਝ ਨਾਲ ਸਮਝਾਇਆ। ਇੱਕ ਸਮਾਂ ਹੋਇਆ ਕਿ ਉਹਨੇ ਆਪਣੇ ਬੇਟੇ ਦੀ ਸ਼ਾਦੀ ਕਰ ਦਿੱਤੀ ਤੇ ਉਹ ਆਪ ਵੀ ਉਹ ਬ੍ਰਹਮਲੀਨ ਹੋ ਗਿਆ ਤੇ ਉਹਦੇ ਬੇਟੇ ਨੇ ਵੀ ਬਹੁਤ ਇਮਾਨਦਾਰੀ ਨਾਲ ਕੰਮ ਕਰਨਾ। ਤੇ ਇੱਕ ਸਮਾਂ ਆਇਆ, ਉਹਦੇ ਬੇਟੇ ਦੀਆਂ ਕਿਸੇ ਕਾਰਨਾਂ ਕਰਕੇ ਅੱਖਾਂ ਦੀ ਲਾਈਟ ਚਲ ਗਈ। ਤੇ ਹੁਣ ਅੱਖਾਂ ਦੀ ਲਾਈਟ ਚਲ ਗਈ ਤੇ ਇੱਕ ਉਹਨੂੰ ਫਿਰ ਕੰਮ ਕਿੱਤਾ ਵੀ ਘਟ ਗਿਆ, ਕਿਉਂਕਿ ਅੱਖਾਂ ਨਹੀਂ ਰਹੀਆਂ ਤੇ ਕੰਮ ਵੀ ਘਟ ਗਿਆ। ਤੇ ਉਹ ਹੁਣ ਉਹਦੀਆਂ ਅੱਖਾਂ ਤੇ ਖਰਚਾ ਵੀ ਹੋਣ ਲੱਗ ਪਿਆ, ਇਨਕਮ ਘਟ ਗਈ, ਖਰਚਾ ਵੱਧ ਗਿਆ ਤੇ ਉਹ ਪਰੇਸ਼ਾਨ ਜਿਹਾ ਹੋ ਗਿਆ। ਚਲੋ ਫੇਰ ਵੀ ਉਹਨੇ ਕਹਿਣਾ ਵੀ ਚਲੋ ਕੋਈ ਨਹੀਂ, ਪਰਮਾਤਮਾ ਤੇਰੀ ਰਜ਼ਾ 'ਚ ਹੀ ਆ। ਸਮਾਂ ਬੀਤਦਾ ਗਿਆ ਤੇ ਜਦੋਂ ਉਹਦੇ ਤੇ ਹਾਲਾਤ ਮਾੜੇ ਹੋ ਗਏ, ਉਹਦੀ ਕਦਰ ਕਰਨੀ ਛੱਡ ਦਿੱਤੀ ਪਰਿਵਾਰ ਨੇ ਵੀ ਤੇ ਬਾਹਰਲੇ ਲੋਕਾਂ ਨੇ ਵੀ। ਤੇ ਉਹਦੀ ਹੁਣ ਫੇਰ ਵੀ ਕਹਿਣਾ, ਚਲੋ ਕੋਈ ਨਹੀਂ ਮਾਲਕਾ। ਤੇ ਸਮਾਂ ਬੀਤਦਾ ਗਿਆ, ਹੁਣ ਜਿੱਦਾਂ ਦਾ ਵੀ ਟਾਈਮ ਆਇਆ ਕੱਟੀ ਗਿਆ। ਇੱਕ ਵਾਰੀ ਕਿਸੇ ਰਾਜੇ ਨੇ ਉਹ ਐਲਾਨ ਕਰਾਇਆ ਭਈ ਮੈਂ ਆਪਣੀ ਸਭਾ ਦੇ ਵਿੱਚ ਬੁਲਾਉਣੀ ਆ, ਕੌਣ ਮਤਲਬ ਕਿ ਅਸਲੀ ਨਕਲੀ ਚੀਜ਼ ਦੀ ਪਛਾਣ ਕਰੂੰਗਾ, ਭਈ ਕਿਹੜਾ ਵਧੀਆ ਜੌਹਰੀ ਆ ਤੇ ਮੈਂ ਉਹਨੂੰ ਆਪਣੇ ਦਰਬਾਰ 'ਚ ਰੱਖਣਾ ਆ। ਤੇ ਸਾਰੇ ਲੋਕੀ ਉੱਥੇ ਆਪਣੀ ਆਪਣੀ ਕਲਾ ਦਾ ਪ੍ਰਦਰਸ਼ਨ ਕਰਨ ਆ ਗਏ। ਤੇ ਉਹ ਕਹਿੰਦਾ ਵੀ ਚਲੋ ਮੇਰੀ ਜੇ ਅੱਖਾਂ ਦੀ ਲਾਈਟ ਨਹੀਂ, ਚਲੋ ਕੋਈ ਨਹੀਂ, ਵੀ ਮੈਨੂੰ ਵੀ, ਆਪਣੇ ਬੇਟੇ ਨੂੰ ਕਹਿੰਦਾ ਵੀ ਮੈਨੂੰ ਵੀ ਉੱਥੇ ਪੁੱਤ ਛੱਡ ਆ। ਉਹ ਕਹਿੰਦੇ ਹੋਰ ਤੇਰੀ ਅੱਖਾਂ ਦੀ ਲਾਈਟ ਨਹੀਂ ਓ। ਚਲੋ ਜਿੱਦਾਂ ਵੀ ਕਿੱਦਾਂ ਚਲ ਗਿਆ, ਉੱਥੇ ਪਹੁੰਚ ਗਿਆ ਰਾਜੇ ਦੇ ਦਰਬਾਰ 'ਚ ਉਹ ਸੁਨਿਆਰੇ ਦਾ ਬੇਟਾ। ਜਦ ਪਹੁੰਚ ਗਿਆ ਤੇ ਉੱਥੇ ਹੁਣ ਇੱਕ ਪਾਸੇ ਜਿਹੇ ਹੋ ਕੇ ਬਹਿ ਗਿਆ। ਉੱਥੇ ਬਹੁਤ ਸੱਜ ਵੱਜ ਕੇ ਆਏ ਵਾ ਲੋਕੀ, ਉਹ ਆਪਣੀ ਹਾਲਾਤ ਤੇ ਇੱਕ ਪਾਸੇ ਨੂੰ ਹੋ ਗਿਆ। ਉਹਨੂੰ ਉੱਥੇ ਦਰਬਾਰ 'ਚ ਵੀ ਉਹ ਅਹਿਮੀਅਤ ਨਹੀਂ ਦਿੱਤੀ ਜੋ ਕਿ ਕਿਸੇ ਦੇ ਵਧੀਆ ਕੱਪੜੇ ਜਾਂ ਕੁਛ ਵੀ ਸੀਗਾ। ਉਹ ਆਰਾਮ ਨਾਲ ਬੈਠਾ ਰਿਹਾ ਇੱਕ ਖੂੰਜੇ ਤੇ ਸਾਰਿਆਂ ਨੇ ਆਪਣੀ ਕਲਾ ਦਾ ਪ੍ਰਦਰਸ਼ਨ ਕੀਤਾ। ਤੇ ਇੱਕ ਸੁਨਿਆਰਾ ਆਇਆ, ਕਹਿੰਦਾ ਵੀ ਮਹਾਰਾਜ, ਆਹ ਦੇਖਿਓ ਮੇਰੇ ਹੀਰੇ ਆ, ਇਹ 'ਚ ਕਿਹੜਾ ਨਕਲੀ ਆ ਤੇ ਕਿਹੜਾ ਅਸਲੀ ਆ? ਤੇ ਉਹ ਕੋਈ ਵੀ, ਸਭ ਨੇ ਉਹਨਾਂ ਨੇ ਪਰਖ ਕੀਤੀ, ਪਰ ਉਹ ਜਾਣਕੀਰ ਨਹੀਂ ਉਹਨਾਂ ਨੂੰ ਮਿਲਿਆ ਅਸਲੀ ਨਕਲੀ ਦੀ ਪਛਾਣ ਕਰਨੇ ਵਾਲਾ। ਫੇਰ ਉਹ ਕਹਿੰਦੇ ਵੀ ਐਡਾ ਰਾਜਾ, ਤੁਸੀਂ ਦਰਬਾਰ ਸਜਾਇਆ, ਕੋਈ ਵੀ ਤੇਰੇ ਏਰੀਏ 'ਚ ਹੈ ਨਹੀਂ ਇੱਦਾਂ ਦਾ, ਮਤਲਬ ਕਿ ਹੀਰੇ ਦੀ ਅਸਲੀ ਨਕਲੀ ਦੀ ਪਛਾਣ ਕਰ ਸਕੇ। ਤੇ ਜਦੇ ਨੂੰ ਉਹ ਜਿਹੜਾ ਸੀਗਾ, ਕਹਿੰਦੇ ਵੀ ਉਹ ਇੱਕ ਰਹਿ ਗਿਆ ਬੰਦਾ, ਉਹਨੂੰ ਅੱਖਾਂ ਤੋਂ ਨਹੀਂ ਦਿਸਦਾ, ਵੀ ਉਹਨੂੰ ਵੀ ਪੁੱਛ ਲਓ। ਕਹਿੰਦੇ ਤੁਸੀਂ ਬਜ਼ੁਰਗੋ ਜੀ ਦੇਖ ਸਕਦੇ ਆ? ਕਹਿੰਦਾ ਹਾਂਜੀ, ਮੈਨੂੰ ਲੈ ਚਲੋ ਉੱਥੇ ਚੇਅਰ ਤੇ।
ਉਹਨੇ ਜਦੋਂ ਦੇਖਿਆ ਭਈ ਸਾਰੇ ਦਰਬਾਰ 'ਚ ਹੱਸਣ ਲੱਗ ਪਏ ਵੀ ਅੱਖਾਂ ਤੋਂ ਇਹਨੂੰ ਦੀਂਹਦਾ ਨਹੀਂ ਤੇ ਇੰਨੇ ਇੰਨੇ ਜਿਹੜੇ ਸੂਝ ਬੂਝ ਵਾਲੇ ਉਹ ਪਰਖ ਨਹੀਂ ਕਰ ਸਕੇ ਤੇ ਇਹ ਕਰੂੰਗਾ ਅਸਲੀ ਨਕਲੀ ਦੀ ਪਛਾਣ। ਤੇ ਜਦੋਂ ਉਹ ਗਿਆ ਤੇ ਹੁਣ ਦੋਏ ਹੀਰੇ ਆਪਣੇ ਹੱਥਾਂ 'ਚ ਫੜ ਲਏ ਆ ਤੇ ਅੱਖਾਂ ਤੋਂ ਉਹਨੂੰ ਦਿਖਾਈ ਨਹੀਂ ਦਿੰਦਾ। ਤੇ ਉਹਨੇ ਦੋਏ ਫੜੇ ਜਦੋਂ ਹੀਰੇ ਤੇ ਉਹਨੇ ਦੱਸ ਦਿੱਤਾ ਵੀ ਆਹ ਨਕਲੀ ਆ, ਅਸਲੀ ਆ। ਵਾਕਿਆ ਹੀ ਉਹ ਏਦਾਂ ਹੀ ਸੀਗੀ, ਜਿਹੜਾ ਅਸਲੀ ਸੀ ਉਹਨੂੰ ਅਸਲੀ ਕਿਹਾ, ਜਿਹੜਾ ਨਕਲੀ ਸੀ ਉਹਨੂੰ ਨਕਲੀ ਕਿਹਾ। ਸਾਰੇ ਹੀ ਹੈਰਾਨ ਹੋ ਗਏ ਕਿ ਵੀ ਇਹ ਕਿੱਦਾਂ ਅਚੰਭਾ ਹੋਇਆ। ਉਹ ਫਿਰ ਹੋਰ ਜੌਹਰੀ ਨੂੰ ਲਿਆਏ ਵੀ ਦੇਖਿਓ ਤਾਂ, ਕਹਿੰਦੇ ਨਹੀਂ ਵੀ ਇਹ ਸਹੀ ਆ, ਇਹਨੇ ਜੋ ਅਸਲੀ ਸੀ ਉਹਨੂੰ ਅਸਲੀ ਕਿਹਾ, ਜੋ ਨਕਲੀ ਸੀ ਉਹਨੂੰ ਨਕਲੀ ਕਿਹਾ ਕਿ ਵੀ ਇਹ ਸਹੀ ਆ। ਉਹ ਸਾਰੇ ਕਹਿੰਦੇ ਵੀ ਤੁਸੀਂ ਇਹ ਕਿੱਥੋਂ ਪਰਖ ਸਿੱਖੀ ਆ? ਉਹ ਕਹਿੰਦਾ ਕਿ ਵੀ ਮੈਂ ਇੱਕ ਬਹੁਤ ਵਧੀਆ, ਮੇਰੇ ਬਾਪ ਨੇ ਮੈਨੂੰ ਸਿਖਾਇਆ ਸੀ ਇਹ ਆਪਣੀ ਕਲਾ ਦਾ ਹੁਨਰ, ਇਹ ਮੈਂ ਬਰੀਕੀ ਨਾਲ ਸਿੱਖਿਆ ਆ। ਵੀ ਮੇਰੇ ਤੇ ਹਾਲਾਤ ਹੋ ਗਏ ਇੱਦਾਂ ਦੇ, ਮੇਰੀ ਲਾਈਟ ਚਲ ਗਈ, ਕੁਛ ਇੱਦਾਂ ਦਾ ਸਮਾਂ, ਆਮ ਲੋਕਾਂ ਵਾਂਗੂ ਮੈਂ ਨਹੀਂ ਜਾਣੀ ਕਿ ਉਹ ਹੋਇਆ, ਤੇ ਅਕਲ ਬਥੇਰੀ ਸੀ ਮੇਰੇ 'ਚ। ਤੇ ਉਹ ਫਿਰ ਰਾਜੇ ਨੇ ਆਪਣੇ ਦਰਬਾਰ 'ਚੋਂ ਉਹਨੂੰ ਪਾਰਖੀ ਜੌਹਰੀ ਦਾ ਅਹੁਦਾ ਦੇ ਕੇ ਨਵਾਜਿਆ। ਕਹਿੰਦੇ ਕਿ ਵੀ ਇਹ ਆ, ਕਿਉਂਕਿ ਜੇ ਕਿਸੇ ਤੇ ਪਰਮਾਤਮਾ ਹਾਲਾਤ ਮਾੜੇ ਲਿਆਉਂਦਾ ਆ ਤੇ ਉਹ ਉਹਦੇ ਤੇ ਬੈਠਾ ਰਵੇ ਸਬਰ ਕਰਕੇ, ਤੇ ਪਰਮਾਤਮਾ ਚੰਗੇ ਦਿਨ ਵੀ ਫਿਰ ਉਹੀ ਹੀ ਲਿਆਉਂਦਾ ਆ। ਜਿੱਦਾਂ ਫਿਰ ਉਹ ਜੌਹਰੀ ਤੇ ਅੱਖਾਂ ਤੋਂ ਲਾਈਟ ਨਾ ਹੋਣ ਦੇ ਬਾਵਜੂਦ ਵੀ ਤੇ ਉਹਨੇ ਆਪਣਾ ਅਹੁਦਾ ਉੱਥੇ ਅਸਲੀ ਜੌਹਰੀ ਦਾ ਬਿਰਾਜਮਾਨ।